ਜੀ ਅ ਗੱਡੀ ਚੋਂ ਲਾਈਵ ਇਸ ਲਈ ਹੁਣ ਆ ਪੈ ਰਿਹਾ ਮੈਂ ਹੁਨੇ ਮਨੋਰੰਜਨ ਕਾਲਿਆ ਸਾਹਿਬ ਦੇ ਗ੍ਰੈਬ ਕੇ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਹੈ ਲਾਅ ਐਂਡ ਆਰਡਰ ਦੇ ਉਹ ਸਾਰਿਆਂ ਦੇ ਸਾਹਮਣੇ ਆ ਜੀ ਹੈਰਾਨਗੀ ਦੀ ਗੱਲ ਇਹ ਆ ਕਿ ਕੱਲ ਡੀਜੀਪੀ ਏਡੀਜੀਪੀ ਲਾਅ ਐਂਡ ਆਰਡਰ ਅਤਰੇ ਚੁਕਲਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਨੋਰੰਜਨ ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਉਹਦੇ 'ਚ ਇੱਕ ਸ਼ਹਾਦ ਭੱਟੀ ਤੇ ਕੁਝ ਹੋਰ ਬੰਦਿਆਂ ਦਾ ਨੌ ਲੈ ਰਹੇ ਆ ਬੀਕੇਆਈ ਵਾਲਿਆਂ ਦਾ ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ ਜਿਹਦੇ 'ਚ ਇਹ ਜਿਹੜੇ 2-3 ਗੈਂਗਸਟਰ ਨੇ ਜਾਂ ਆਈਐਸਆਈ ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ 'ਚ ਜਿੰਤੀਪੁਰ ਕੀਤਾ ਤੇ ਹੁਣ ਫੇਰ ਇੱਕ ਵੀਡੀਓ 'ਚ ਕਹਿ ਰਿਹਾ ਕਿ ਅਸੀਂ ਹੁਣ ਤਿਆਰੀ ਕਰ ਲਿਓ ਫੇਰ ਕਰਨ ਲੱਗੇ ਆ ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ ਮਜੀਠੇ ਹਲਕੇ 'ਚ ਕੋਈ ਇਹ ਜੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਇਹ ਮੇਰੀ ਸਿਕਿਉਰਿਟੀ ਫੋਰਸਿਜ਼ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕੀ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚ ਆਇਓ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂ ਵਰਡ ਇਨਸੀਡੈਂਟ ਜੋ ਇਹ ਪਲੈਨਿੰਗ ਚੱਲ ਰਹੀ ਹੈ ਇਹ ਪਲੈਨਿੰਗ ناکਾਮ ਹੋਵੇ ਔਰ ਜਿਹੜੇ ਲੋਕ ਮ ਜੀਠੇ ਹਲਕੇ ਚ ਜਾਂ ਪੰਜਾਬ ਚ ਨੁਕਸਾਨ ਪਹਚਾਣਾ ਚ ਆ ਰਿਹਾ ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੋ ਥੈਟ ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੁਣ ਆਈਏ ਤਾਂ ਸੁਣਗੇ ਹਾਂ ਉਹ ਹੀ ਨਾ ਜਿਹੜੀ ਹੁਣ ਥੋੜੀ ਤੇਜ਼ ਤੇ ਕਰ ਪਾਣੀ ਉਹ ਮੈਨੂੰ ਭੇਜੀ ਜਾਏ ਕੋਈ ਵੀਡੀਓ ਵੀਡੀਓ ਕਿ ਨਹੀਂ ਆਜੇ ਅਸੋ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜੋ ਯਾ ਸੈਟ ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਯਾ ਨਹੀਂ ਲੱਗੇ ਕੋਈ ਰੇਜੜੀ ਚੀਜ਼ ਹੈ ਗਿਆਨੇ ਉਹ ਆਪ ਮੰਨ ਲਓ ਹੈਵੀ ਆਨ ਜਨਤ ਤੇ ਹੈਲੋ ਜੀ ਮੇਰੇ ਸਿਵਿਜ਼ਨ ਵਾਲੇ ਨੂੰ ਵਾਲੇ ਨੂੰ ਵਾਲੇ ਨੂੰ ਸਤਿ ਸ਼੍ਰੀ ਅਕਾਲ ਆ ਟਾਈਮ

ਕੱਪਾ ਉੱਠ ਜਾ ਤੈਨੂੰ ਐਪੀ ਭਾਈ ਕੋਲ ਭੇਜਦੇ ਨੇ ਇੱਕ ਮਿੰਟ ਦਾ ਕਮੈਂਟ ਕਰਾ ਖੋਲ ਲੂੰਗਾ ਉਸ ਨੂੰ ਐਪੀ ਚੀਟਾਂ ਦੇ ਪੰਜ ਵਰੀਆ ਵਰੀਆ ਤੈਨੂੰ ਵੀਡੀਓ ਲੱਗੀ ਕੋਈ ਵੀ ਅਲੀ 5 ਮਿੰਟ ਤੱਕ ਅੱਛਾ ਹੋ ਗਏ ਆ ਮੈਂ ਸ਼ੁਰੂ ਕਰਦੇ ਹਾਂ ਮਜੀਠੇ ਵਿੱਚ ਡੇ ਰਿਆ ਯਾਰ ਦੇ ਆਏ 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 ਆ ਆ ਆਖ ਖੁਸ਼ੀ ਹੁਣ ਮਿਲਿਆ ਇੰਨੇ ਖੁਸ਼ ਹੋਣ ਦੇ ਆ ਕਿ ਮਜੀਠੇ ਹਲਕੇ 'ਚ ਇੱਕ ਵੀਡੀਓ ਆਉਣ ਲੱਗੀ ਆ ਵੀਡੀਓ ਕਿਹੜੀ ਪਾ ਰਹੀ ਆ ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ ਉਹ ਵੀਡੀਓ ਪਾ ਰਹੀ ਆ ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਝ ਕਰਨ ਦੀ ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਦਿਨਾਈ ਕਰ ਰਹੀ ਆ ਮੂਦਲ ਜਿਹੜਾ ਬਲਾਸਟ ਹੋਇਆ ਉਹ ਹੈ ਇਸ ਲਈ ਔਰ ਇਹਦੇ ਚ ਜ਼ਿਕਰ ਕਰ ਰਹੇ ਆ ਇੱਕ ਆਈਜੀ ਸਾਹਿਬ ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਹੇ ਆ ਜਿਹਨੂੰ ਕਹਿ ਰਿਹਾ ਆਵੇ ਸਾਨੂੰ ਕਹਿੰਦਾ ਪੰਜਾਬ ਆਵੇ ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਨਾਰ ਨੇ ਕੀ ਕੀ ਨੇ ਸੋ ਓਪਨਲੀ ਪੰਜਾਬ ਪੁਲਿਸ ਨੂੰ ਓਪਨਲੀ ਸਿਕਿਉਰਿਟੀ ਫੋਰਸਸ ਨੂੰ ਥ੍ਰੈਟ ਹੈ ਔਰ ਓਪਨਲੀ ਇਹ ਕਹਿ ਰਿਹਾ ਕਿ ਅਗਲਾ ਟਾਰਗੇਟ ਮਜੀਠੇ ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਫਾਰਿਸ਼ ਹੈ ਕੀ ਭਾਈ ਗੱਠੀ ਹੋਰ ਐਕਟ ਟੂਗੇਦਰ ਐਨ ਇਨਸ਼ੋਰ ਕਿ ਮਜੀਠੇ ਹਲਕੇ ਚ ਜਾਂ ਸਾਰੇ ਪੰਜਾਬ ਚ ਕੋਈ ਇਹ ਜਾਂ ਕਾੜ ਨਾ ਹੋਵੇ ਕੋਈ ਇਹ ਜਾਂ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ ਸੋ ਇਹ ਮੇਰੀ ਰਿਕਵੈਸਟ ਵੀ ਔਰ ਵਾਰਨਿੰਗ ਵੀ ਹੈ ਕਿ ਜੇ ਇਹਦੇ باوجود ਵੀ ਸਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ ਚ ਸਾਫ ਕਲੀਅਰ ਹੈ ਕਿ ਪੋਲੀਟਿਕਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ ਬਹੁਤ ਬਹੁਤ ਧੰਨਵਾਦ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز